ਆਓ ਇਸ ਡੱਬੇ ਦੀ ਲੰਬਾਈ ਮਾਪੀਏ। ਇਸ ਡੱਬੇ ਦੀ ਲੰਬਾਈ ਸਹੀ ਢੰਗ ਨਾਲ ਮਾਪਣ ਲਈ ਸਾਨੂੰ ਤਿੰਨ ਗੱਲਾਂ ਧਿਆਨ ਵਿੱਚ ਰੱਖਣੀਆਂ ਪੈਣਗੀਆਂ। ਪਹਿਲੀ ਇਹ ਕਿ ਅਸੀਂ ਸਾਰੇ ਮਾਪ ਹਮੇਸ਼ਾ ਜ਼ੀਰੋ ਦੇ ਨਿਸ਼ਾਨ ਤੋਂ ਸ਼ੁਰੂ ਕਰਦੇ ਹਾਂ। ਇਸ ਸਕੇਲ ਵਿੱਚ ਜ਼ੀਰੋ ਦਾ ਨਿਸ਼ਾਨ ਇੱਥੇ ਹੈ ਤੇ ਅਸੀਂ ਇੱਥੋਂ ਹੀ ਸ਼ੁਰੂ ਕਰਾਂਗੇ। ਦੂਜੀ ਗੱਲ ਇਹ ਹੈ ਕਿ ਅਸੀਂ ਇਸ ਸਕੇਲ ਨੂੰ ਵਸਤੂ ਦੀ ਲੰਬਾਈ ਦੇ ਸਮਾਂਤਰ ਉਸ ਵਸਤੂ ਦੇ ਸੰਪਰਕ ਵਿੱਚ ਰੱਖਣਾ ਹੈ। ਜਿਵੇਂ ਇੱਥੇ ਤੁਸੀਂ ਇਹ ਦੇਖ ਸਕਦੇ ਹੋ ਕਿ ਅਸੀਂ ਸਕੇਲ ਨੂੰ ਡੱਬੇ ਦੀ ਲੰਬਾਈ ਦੇ ਸਮਾਂਤਰ ਉਸ ਦੇ ਸੰਪਰਕ ਵਿੱਚ ਰੱਖਿਆ ਹੈ। ਜੇ ਅਸੀਂ ਸਕੇਲ ਨੂੰ ਕਿਸੇ ਹੋਰ ਤਰੀਕੇ ਨਾਲ ਰੱਖੀਏ, ਜਿਵੇਂ ਕਿ ਇਸ ਤਰ੍ਹਾਂ, ਜਾਂ ਫਿਰ ਇਸ ਨੂੰ ਅਸੀਂ ਇੱਥੇ ਇਸ ਤਰ੍ਹਾਂ ਰੱਖੀਏ, ਤਾਂ ਲੰਬਾਈ ਮਾਪਣ ਦਾ ਇਹ ਤਰੀਕਾ ਗਲਤ ਹੈ, ਕਿਉਂਕਿ ਹੈਗਾ ਤਾਂ ਸਕੇਲ ਡੱਬੇ ਦੇ ਸੰਪਰਕ ਵਿੱਚ, ਪਰ ਇਹ ਲੰਬਾਈ ਦੇ ਸਮਾਂਤਰ ਨਹੀਂ ਹੈ, ਹੈ ਨਾ? ਇਸ ਲਈ ਸਾਨੂੰ ਇਸ ਨੂੰ ਵਸਤੂ ਦੀ ਲੰਬਾਈ ਦੇ ਸਮਾਂਤਰ ਵਸਤੂ ਦੇ ਸੰਪਰਕ ਵਿੱਚ ਰੱਖਣਾ ਪਵੇਗਾ। ਹੁਣ ਅਸੀਂ ਦੇਖ ਸਕਦੇ ਹਾਂ ਕਿ ਇਹ ਬਿੰਦੂ ਜ਼ੀਰੋ ਦੇ ਚਿੰਨ੍ਹ ਤੋਂ ਸ਼ੁਰੂ ਹੋ ਰਿਹਾ ਹੈ ਤੇ ਇਸ ਸਕੇਲ ਨੂੰ ਵਸਤੂ ਦੇ ਸੰਪਰਕ ਵਿੱਚ ਉਸ ਦੀ ਲੰਬਾਈ ਦੇ ਸਮਾਂਤਰ ਰੱਖਿਆ ਗਿਆ ਹੈ। ਆਓ ਹੁਣ ਆਪਾਂ ਦੇਖੀਏ ਕਿ ਇਹ ਲੰਬਾਈ ਕਿੱਥੇ ਖਤਮ ਹੋ ਰਹੀ ਹੈ। ਇਹ ਪੱਚੀ ਸੈਂਟੀਮੀਟਰ ਦੇ ਚਿੰਨ੍ਹ ਦੇ ਆਸ-ਪਾਸ ਸਮਾਪਤ ਹੋ ਰਹੀ ਹੈ। ਇਹ ਲਗਭਗ ਪੱਚੀ ਦਸ਼ਮਲਵ ਇੱਕ ਸੈਂਟੀਮੀਟਰ ਹੈ, ਯਾਨੀ ਅਸੀਂ ਕਹਿ ਸਕਦੇ ਹਾਂ ਕਿ ਇਸ ਡੱਬੇ ਦੀ ਲੰਬਾਈ ਪੱਚੀ ਦਸ਼ਮਲਵ ਇੱਕ ਸੈਂਟੀਮੀਟਰ ਹੈ। ਇਸ ਤੋਂ ਬਾਅਦ ਆਖਰੀ ਚੀਜ਼ ਜੋ ਅਸੀਂ ਧਿਆਨ ਵਿੱਚ ਰੱਖਣੀ ਹੈ, ਉਹ ਹੈ ਸਾਡੀ ਅੱਖਾਂ ਦੀ ਸਥਿਤੀ। ਲੰਬਾਈ ਮਾਪਦੇ ਸਮੇਂ ਸਾਨੂੰ ਆਪਣੀਆਂ ਅੱਖਾਂ ਨੂੰ ਸਹੀ ਸਥਿਤੀ ਵਿੱਚ ਰੱਖਣ ਦੀ ਲੋੜ ਹੁੰਦੀ ਹੈ, ਯਾਨੀ ਸਾਡੀਆਂ ਅੱਖਾਂ ਉਸ ਬਿੰਦੂ ਦੇ ਬਿਲਕੁਲ ਸਾਹਮਣੇ ਹੋਣੀਆਂ ਚਾਹੀਦੀਆਂ ਨੇ ਜਿੱਥੋਂ ਮਾਪ ਲਿਆ ਜਾਣਾ ਹੈ। ਇਸ ਲਈ ਜੇ ਮੈਂ ਇਹ ਮਾਪਣਾ ਚਾਹਾਂ ਕਿ ਸੈਂਟੀਮੀਟਰ ਸਕੇਲ 'ਤੇ ਇਹ ਬਿੰਦੂ ਕਿੱਥੇ ਹੈ, ਤਾਂ ਮੇਰੀਆਂ ਅੱਖਾਂ ਠੀਕ ਇਸ ਬਿੰਦੂ ਦੇ ਸਾਹਮਣੇ ਹੋਣੀਆਂ ਚਾਹੀਦੀਆਂ ਨੇ, ਨਾ ਕਿ ਇਸ ਦੇ ਖੱਬੇ ਪਾਸੇ, ਨਾ ਹੀ ਸੱਜੇ ਪਾਸੇ। ਇਸੇ ਤਰ੍ਹਾਂ ਜੇ ਮੈਂ ਇਹ ਮਾਪਣਾ ਚਾਹਾਂ ਕਿ ਕੀ ਇਹ ਬਿੰਦੂ ਸੈਂਟੀਮੀਟਰ ਸਕੇਲ 'ਤੇ ਸਥਿਤ ਹੈ, ਤਾਂ ਫਿਰ ਤੋਂ ਮੇਰੀਆਂ ਅੱਖਾਂ ਇਸ ਬਿੰਦੂ ਦੇ ਸਾਹਮਣੇ ਹੋਣੀਆਂ ਚਾਹੀਦੀਆਂ ਨੇ, ਇਸ ਦੇ ਖੱਬੇ ਜਾਂ ਸੱਜੇ ਪਾਸੇ ਨਹੀਂ। ਇਸ ਦਾ ਕਾਰਨ ਇਹ ਹੈ ਕਿ ਜੇ ਸਾਡੀਆਂ ਅੱਖਾਂ ਥੋੜ੍ਹਾ ਜਿਹਾ ਖੱਬੇ ਪਾਸੇ ਜਾਂ ਸੱਜੇ ਪਾਸੇ ਹੋਣਗੀਆਂ ਤਾਂ ਸਾਡਾ ਮਾਪ ਬਦਲ ਜਾਵੇਗਾ। ਜਿਵੇਂ ਕਿ ਜੇ ਅਸੀਂ ਆਪਣੀਆਂ ਅੱਖਾਂ ਨੂੰ ਕੁਝ ਅਲੱਗ ਕੋਣ 'ਤੇ ਰੱਖ ਕੇ ਇਸ ਬਿੰਦੂ ਨੂੰ ਮਾਪਣ ਦੀ ਕੋਸ਼ਿਸ਼ ਕਰੀਏ ਕਿ ਇਹ ਬਿੰਦੂ ਸੈਂਟੀਮੀਟਰ ਸਕੇਲ 'ਤੇ ਕਿੱਥੇ ਹੈ, ਤਾਂ ਅਸੀਂ ਦੇਖ ਸਕਦੇ ਹਾਂ ਕਿ ਇਸ ਕੋਣ ਤੋਂ ਇਹ ਲਗਭਗ ਪੱਚੀ ਸੈਂਟੀਮੀਟਰ ਹੈ ਤੇ ਇਸ ਦੂਜੇ ਕੋਣ ਤੋਂ ਇਹ ਲਗਭਗ ਚੌਵੀ ਦਸ਼ਮਲਵ ਨੌ ਜਾਂ ਚੌਵੀ ਦਸ਼ਮਲਵ ਅੱਠ ਸੈਂਟੀਮੀਟਰ ਪ੍ਰਤੀਤ ਹੋ ਰਿਹਾ ਹੈ। ਇਸ ਤਰ੍ਹਾਂ ਜੇ ਸਾਡੀਆਂ ਅੱਖਾਂ ਸਹੀ ਸਥਿਤੀ ਵਿੱਚ ਨਹੀਂ ਹਨ ਤਾਂ ਸਾਨੂੰ ਅਲੱਗ-ਅਲੱਗ ਕੋਣ ਤੋਂ ਅਲੱਗ-ਅਲੱਗ ਮਾਪ ਮਿਲਣਗੇ। ਇਸ ਲਈ ਸਹੀ ਮਾਪ ਪ੍ਰਾਪਤ ਕਰਨ ਲਈ ਸਾਡੀਆਂ ਅੱਖਾਂ ਨੂੰ ਉਸ ਬਿੰਦੂ ਦੇ ਬਿਲਕੁਲ ਸਾਹਮਣੇ ਹੋਣਾ ਚਾਹੀਦਾ ਹੈ ਜਿਸ ਨੂੰ ਅਸੀਂ ਮਾਪ ਰਹੇ ਹਾਂ। ਤਾਂ ਇਹ ਤਿੰਨ ਚੀਜ਼ਾਂ ਹਨ ਜੋ ਸਾਨੂੰ ਕਿਸੇ ਵੀ ਵਸਤੂ ਨੂੰ ਮਾਪਦੇ ਸਮੇਂ ਧਿਆਨ ਵਿੱਚ ਰੱਖਣੀਆਂ ਚਾਹੀਦੀਆਂ ਹਨ। ਪਹਿਲੀ ਇਹ ਕਿ ਸਾਨੂੰ ਹਮੇਸ਼ਾ ਜ਼ੀਰੋ ਸੈਂਟੀਮੀਟਰ ਦੇ ਨਿਸ਼ਾਨ ਤੋਂ ਸ਼ੁਰੂ ਕਰਨਾ ਚਾਹੀਦਾ ਹੈ। ਦੂਜੀ, ਸਾਨੂੰ ਸਕੇਲ ਨੂੰ ਵਸਤੂ ਦੇ ਸੰਪਰਕ ਵਿੱਚ ਤੇ ਉਸ ਦੀ ਲੰਬਾਈ ਦੇ ਸਮਾਂਤਰ ਰੱਖਣਾ ਚਾਹੀਦਾ ਹੈ। ਤੇ ਤੀਜੀ ਇਹ ਕਿ ਸਾਡੀਆਂ ਅੱਖਾਂ ਠੀਕ ਸਥਿਤੀ ਵਿੱਚ ਹੋਣੀਆਂ ਚਾਹੀਦੀਆਂ ਨੇ, ਯਾਨੀ ਇਹ ਉਸ ਬਿੰਦੂ ਦੇ ਠੀਕ ਸਾਹਮਣੇ ਹੋਣੀਆਂ ਚਾਹੀਦੀਆਂ ਨੇ ਜਿਸ ਨੂੰ ਅਸੀਂ ਮਾਪ ਰਹੇ ਹਾਂ।